ਭਾਈ ਜੀ, ਕਿੰਨੀ ਕੁ ਮੀਂਹ ਪੈ ਰਿਹਾ ਹੈਗਾ?
ਬਹੁਤ ਜ਼ਿਆਦਾ ਜੀ, ਸਵੇਰ ਦੀ ਬਹੁਤ ਜ਼ਿਆਦਾ ਗਰਮੀ ਸੀ, ਪਰ ਹੁਣ ਥੋੜੀ ਰਾਹਤ ਮਿਲੀ ਹੈ ਗਰਮੀ ਤੋਂ। ਬਹੁਤ ਜ਼ਿਆਦਾ ਬਾਰਿਸ਼ ਵੀ ਹੁਣ ਹੋ ਰਹੀ ਹੈ। ਬਹੁਤ ਵਧੀਆ ਮੌਸਮ ਹੋ ਗਿਆ ਜੀ। ਸਵੇਰ ਦਾ ਬਹੁਤ ਬੁਰਾ ਹਾਲ ਸੀ ਗਰਮੀ ਤੋਂ।
ਗਰਮੀ ਨਾਲ ਲੋਕਾਂ ਦਾ ਕੰਮ ਕਰਨਾ ਔਖਾ ਹੋਇਆ ਪਿਆ ਸੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕੰਮ ਕਾਰ ਦੀ ਵੀ ਪਰੇਸ਼ਾਨੀ ਰਹਿੰਦੀ ਜੀ, ਗਰਮੀ 'ਚ ਗਾਹ ਨਹੀਂ ਨਿਕਲਦਾ ਤੇ ਬਹੁਤ ਔਖਾ ਹੀ ਕੰਮ ਹੈ ਗਰਮੀ 'ਚ।
ਤੇ ਹੁਣ ਅ, ਮੀਂਹ ਤੇਜ਼ ਪੈ ਰਿਹਾ ਹੈ।
ਹਾਂਜੀ ਹਾਂਜੀ, ਫੁੱਲ ਬਾਰਿਸ਼ ਹੋ ਰਹੀ ਹੈ ਜੀ।
ਮੌਸਮ ਵਧੀਆ ਹੋ ਗਿਆ।
ਬਹੁਤ ਜ਼ਿਆਦਾ ਵਧੀਆ ਹੋਈ, ਦੇਖ ਹੀ ਸਕਦੇ ਤੁਸੀਂ। ਹਾਂਜੀ।
ਤਾਂ ਘਰੇ ਬੱਦਲ ਹਲੇ ਵੀ ਛਾਏ ਹੋਏ ਆ ਨਾਲ।
ਹਾਂਜੀ ਹਾਂਜੀ ਹਾਂਜੀ, ਫੁੱਲ ਜੀ, ਫੁੱਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੇ ਹੈ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ। ਕੀ ਹਾਲ ਜੀ?
ਕਿਵੇਂ ਅੱਜ?
ਮੀਂਹ ਪਿਆ, ਪਰਮੇਸ਼ਰ ਪਾਇਆ ਜੀ, ਜਨਤਾ ਖੁਸ਼ੀ ਵਸਾਇਆ। ਸਾਰਿਆਂ ਨੇ ਬੜੀ ਮਿਹਰ ਕੀਤੀ ਆ ਫਿਰੋਜ਼ਪੁਰ ਦੇ। ਫਿਰੋਜ਼ਪੁਰ ਸ਼ਹਿਰ ਬਹੁਤ ਚਿਰ ਬਾਅਦ ਮੀਂਹ ਪੈ ਰਿਹਾ, ਘੱਟ ਤੋਂ ਬਾਰਿਸ਼ ਹੋ ਰਹੀ ਆ, ਨਹੀਂ ਤਾਂ ਆਸੇ ਪਾਸੇ ਬਹੁਤ ਬਾਰਿਸ਼ਾਂ ਹੋ ਰਹੀਆਂ। ਚਲੋ ਜਿਵੇਂ ਪਰਮਾਤਮਾ ਦੇ ਰੰਗ ਨੇ, ਪਰਮਾਤਮਾ ਦੇ ਰੰਗ ਫਿਰ ਵੀ ਬੜੇ ਵਧੀਆ ਨੇ। ਬਹੁਤ ਵਧੀਆ ਮੌਸਮ ਬਣ ਗਿਆ। ਬੱਚੇ ਵੀ ਆਨੰਦ ਲੈ ਰਹੇ, ਸਾਰੇ ਬਜ਼ੁਰਗ ਆਨੰਦ ਲੈ ਰਹੇ, ਪਸ਼ੂ ਪੰਛੀ ਆਨੰਦ ਲੈ ਰਹੇ ਨੇ, ਬਹੁਤ ਆਨੰਦ ਲੈ ਰਹੇ ਨੇ।
ਬੂਟਿਆਂ ਨੂੰ ਵੀ ਪਾਣੀ ਪੈ ਗਿਆ।
ਐ ਬਹੁਤ ਸਾਰੇ ਧਰਤੀ ਹਰਿਆਵਲ ਸਾਹਿਬ ਹੋ ਗਈ ਹੈ ਜੀ।
ਕੀ ਨਾਂ ਤੁਹਾਡਾ?
ਨੰਬਰ ਸਿੰਘ ਬਾਬਾ ਜੀ ਸਿੰਘ ਜੀ।